ਸ਼੍ਰੋਮਣੀ ਅਕਾਲੀ ਦਲ ਖਾਲਸਾ ਪੰਥ ਦੀ ਜਥੇਬੰਦੀ ਹੈ। ਸ਼੍ਰੋਮਣੀ ਅਕਾਲੀ ਦਲ ਵਾਸਤੇ ਪੰਜਾਬ ਖਾਲਸਾ ਪੰਥ ਦੀ ਤਰੱਕੀ ਸਭ ਤੋਂ ਜ਼ਰੂਰੀ ਹੈ। ਅੱਜ ਲੋੜ ਹੈ, ਪਿਛਲੇ ਦਸ ਸਾਲ ਪੰਜਾਬ ਵਿੱਚ ਜੋ ਬੁਰਾ ਹਾਲ ਕਰ ਦਿੱਤਾ ਕਾਂਗਰਸ ਨੇ, ਇਸ ਕਰਕੇ ਮੈਂ ਬੇਨਤੀ, ਇਸ ਲਈ ਮੈਂ ਆਪ ਆਇਆ, ਜੇ ਪੰਜਾਬ ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ, ਆਪਾਂ ਨੂੰ ਅਕਾਲੀ ਦਲ ਨੂੰ ਤਕੜਾ ਕਰਨਾ ਪੈਣਾ। ਮੈਨੂੰ ਮਾਣ ਹੈ, ਅਕਾਲੀ ਦਲ ਦੇ ਪੱਟੀ ਹਲਕੇ ਦੇ ਵਰਕਰ ਅੱਗੇ ਹੋ ਕੇ ਲੜਾਈਆਂ ਲੜੀਆਂ। ਮੈਂ ਕਿਤੇ ਵਰਕਰਾਂ ਨੂੰ ਅੱਗੇ ਨਹੀਂ ਕੀਤਾ, ਮੈਂ ਆਪ ਅੱਗੇ ਹੋਇਆ, ਆਪ ਲੜਾਈ ਲੜੀ। ਮੈਂ ਉਦੋਂ ਵੀ ਕਿਹਾ ਸੀ ਕਿ ਤੁਸੀਂ ਤਗੜੇ ਹੋ ਜਾਓ, ਮੈਂ ਆਪ ਆਉਂਗਾ ਕਾਗਜ਼ ਬਣਾਉਣ ਵਾਸਤੇ। ਇਸ ਕਰਕੇ ਪੱਟੀ ਵਾਲਿਓ, ਤੁਹਾਨੂੰ ਕੋਈ ਚਿੰਤਾ ਨਹੀਂ। ਤੁਹਾਡਾ ਸਰਪੰਚ ਵੀ ਮੈਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਮੈਂ ਤੇ ਐਮਐਲਏ ਵੀ ਮੈਂ। ਇਸ ਕਰਕੇ ਪੰਥਕ ਪੰਥਕ ਹਲਕਾ ਹੈ, ਡਟ ਕੇ ਲੱਗ ਜਾਓ, ਆਂਚ ਨਹੀਂ ਆਉਣ ਦਿੰਦਾ ਤੁਹਾਨੂੰ, ਕਿਸੇ ਚੀਜ਼ ਦੀ ਕਮੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ। ਤੇ ਇਸ ਕਰਕੇ ਬੇਨਤੀ ਹੈ, ਚਲੋ ਐ ਕਰਦੇ ਆ, ਕਿਉਂਕਿ ਮੈਂ ਤਿੰਨ ਵਜੇ ਕਾਗਜ਼ ਦਾਖਲ ਹੁੰਦੇ ਆ, ਤਿੰਨ ਵਜੇ ਪਹਿਲੇ ਪਹਿਲੇ ਤੋਂ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੇਰੇ ਬੰਦੇ ਕਿਹੜੇ ਕਿਹੜੇ ਆਪਣੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਇੱਕ ਤਾਂ ਕਿਸੇ ਚੀਜ਼ ਦੀ ਲੋੜ ਪਈ ਮੈਨੂੰ ਪੁੱਛ ਲਿਓ, ਮੈਂ ਜਿੱਤਣਾ ਹੈ ਸਾਰਾ।
ਦੇਖੋ, ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਾਗਜ਼ਾਂ ਨੂੰ ਖਰਾਬ ਕਰਨਾ, ਇਹ ਕਰਨੇ, ਪਰ ਅਸੀਂ ਮਗਰ ਡਟੇ ਆ।
ਬਹੁਤ ਬਹੁਤ ਧੰਨਵਾਦ।
ਸਾਰੇ ਵਰਕਰਾਂ ਨੂੰ ਬੇਨਤੀ ਕਰਨਾ, ਡਟ ਕੇ ਲੜਨਾ ਆਪਾਂ ਲੜਾਈ ਤੇ ਜਿੱਤ ਕੇ ਆਉਣੇ।
ਮੁੱਖ ਮੰਤਰੀ ਸਾਹਿਬ ਜਾਪਾਨ ਗਏ ਜੀ। ਮੁੱਖ ਮੰਤਰੀ ਸਾਹਿਬ ਜਾਪਾਨ ਗਏ ਆ, ਕਹਿੰਦੇ ਇਨਵੈਸਟ ਪੰਜਾਬ ਦੇ ਲਈ।
ਪਹਿਲੀ ਗੱਲ ਹੈ, ਪਿਛਲੇ ਚਾਰ ਸਾਲ ਤੱਕ ਕੋਈ ਇਨਵੈਸਟ ਪੰਜਾਬ ਹੋਇਆ ਨਹੀਂ। ਪਿਛਲੀ ਵਾਰ ਚੀਫ ਗੈਸਟ ਕਪਿਲ ਸ਼ਰਮਾ ਸੀ ਇਨਵੈਸਟ ਪੰਜਾਬ ਵਾਸਤੇ। ਦੂਜੀ ਗੱਲ ਮੈਂ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਮੁੱਖ ਮੰਤਰੀ ਜੀ ਨੂੰ, ਪਿਛਲੀ ਵਾਰ ਗਏ ਸੀ ਜਰਮਨੀ, ਫਰੈਂਕਫਰਟ, ਐਤਕੀਂ ਨਾ ਤੁਸੀਂ ਐਸਾ ਕੰਮ ਕਰ ਲਿਓ ਜਦੋਂ ਜਹਾਜ਼ ਤੋਂ ਲਾਹੁਣਾ ਪੈ ਜਾਏ ਤੁਹਾਨੂੰ।